ਸਹੀ ਬਾਹਲੀਆਂ ਕਰਦੀਆਂ, ਇਹ ਦੇਖ ਤੂੰ।
ਹਾਂ, ਉਹ ਲਿਬੜਿਆਂ ਨੂੰ ਵਧੀਆ।
ਲਿਬੜਿਆਂ ਨੂੰ ਕਹਿੰਦੇ ਬਾਬਾ ਇਹ ਕੱਢੂ ਦਿੱਤੀ।
ਨਾਲੇ ਲਿਬੜੇ ਤੇ ਸ਼ੱਕ ਨਹੀਂ ਹੁੰਦਾ ਬਾਹਲਾ।
ਸ਼ੱਕ ਹੋਣ ਹੀ ਨਹੀਂ ਦਿੰਦੇ ਸੀ।
ਤੇ ਇੱਕ ਗੱਲ ਵੀ ਚਲੋ ਠੀਕ ਹੈ ਵੀ ਤੁਹਾਡੀ ਐਕਟਿੰਗ ਤਾਂ ਸਾਰਿਆਂ ਦੀ ਬਹੁਤ ਘੈਂਟ ਆ, ਹਨਾ?
ਹਾਂ।
ਤੇ ਕਦੇ ਐਂ ਹੋਇਆ ਵੀ ਆਪਣੇ, ਮਤਲਬ ਵੀ ਆਪਣੇ ਰੋਲ ਨੂੰ ਦੇਖ ਕੇ ਕਿਸੇ ਨੇ ਕਿਹਾ ਹੋਵੇ, ਜਿਵੇਂ ਅੱਜ ਕੱਲ੍ਹ ਆਪਾਂ ਦੇਖਿਆ ਵੀ ਤੁਰਿਆ ਮਿਊਜ਼ਿਕ ਦੀਆਂ ਕਲਾਸਾਂ ਵੀ ਰੱਖੀਆਂ, ਥੀਏਟਰ ਵੀ ਕੀਤਾ ਕਿਸੇ ਦਾ, ਵੀ ਉਹਨਾਂ ਤੋਂ ਐਂ ਹੋਇਆ ਕਦੇ ਵੀ ਕਿਸੇ ਨੇ ਕਿਹਾ ਹੋਵੇ ਵੀ ਯਾਰ ਤੁਸੀਂ ਤਾਂ ਥੀਏਟਰ ਕੀਤੇ ਵਾਲਿਆਂ ਨੂੰ ਵੀ ਪਿੱਛੇ ਛੱਡਤਾ?
ਬਾਈ ਬਥੇਰੇ ਕਹਿੰਦੇ ਆ ਵੀ ਥੀਏਟਰ, ਕਈ ਤਾਂ ਬੰਦੇ ਯਕੀਨ ਨਹੀਂ ਮੰਨਦੇ, ਅਗਲਾ ਕਹਿੰਦਾ ਕਰਿਆ।
ਹਾਂ।
ਕਈ ਕਹਿੰਦੇ ਵੀ ਕਰਿਆ ਹੋਊਗਾ ਯਾਰ, ਐਵੇਂ ਬਣਦੀਆਂ ਨਹੀਂ। ਪਰ ਅੱਜ ਤੈਨੂੰ ਸੱਚੀ ਗੱਲ ਦੱਸਦੇ ਆ, ਸਾਰੀ ਟੀਮ ਬੈਠੀ ਆ, ਨਾ ਤਾਂ ਥੀਏਟਰ ਕਰਿਆ, ਨਾ ਕਰਨਾ, ਨਾ ਸਾਨੂੰ ਕਰਨ ਦੀ ਲੋੜ ਆ, ਸਾਡੇ ਤਾਂ ਡਾਂਗਾਂ ਦੇ ਗਜ ਆ।
ਹਾਂਜੀ। ਠੀਕ ਹੈ। ਹਾਂ।
ਨਾ ਕਦੇ ਕੋਈ ਫਿਲਮ ਲਿਖੀ ਆ, ਨਾ ਲਿਖਣੀ ਆ।
ਹਾਂਜੀ।
ਚੱਕਿਆ ਕੈਮਰਾ ਵੀ ਚਲੋ ਮੁੰਡਿਓ ਬਣਾਈਏ, ਸਿੱਧੇ ਡਾਂਗਾਂ ਦੇ ਗਜ ਆ ਸਾਡੇ, ਐਂ ਚੱਲੇ, ਨਾ ਸਾਨੂੰ ਥੀਏਟਰਾਂ ਦੀ ਲੋੜ ਆ।
ਹਾਂ।
ਤੇ ਅਸੀਂ ਤਾਂ ਬਾਜਾ ਵਜਾਵਾਂਗੇ, ਸਾਡਾ ਵਧੀਆ ਵੱਜ ਗਿਆ, ਸਾਨੂੰ ਕਾਹਦੀ ਲੋੜ ਆ? ਪਹਿਰਾਵੇ ਦੀ ਗੱਲ ਕਰਨਾ ਤੂੰ ਸਾਰੇ, ਨਾ ਸਾਡਾ ਕੋਈ ਬੰਦਾ ਟੀਮ ਚੋਂ ਐਂ ਕਹੇ ਵੀ ਰੋਲ ਮੈਂ ਐਂ ਕਰਨਾ, ਜਾਂ ਐਂ ਕਰਨਾ, ਐਵੇਂ ਕਿ ਮੈਥੋਂ ਵੱਡੇ ਵੀ ਆ, ਮੇਰੇ ਚਾਚੇ ਵੀ ਲੱਗਦੇ ਆ।
ਹਾਂ। ਹਾਂ।
ਇਹ ਕਹਿੰਦੇ ਜਿਹੜੀ ਚੰਦ ਨੇ ਗੱਲ ਕਹੀ ਸੀ ਵੀ ਠੀਕ ਆ, ਕੁੜਤਾ ਇਹਨੂੰ ਕਹੇ, ਆਹ ਕੁੜਤਾ ਪਾ ਲਾ, ਚਾਦਰਾ, ਇਹ ਜਿੰਨਾ ਬੁਰਾ ਬਣਾਉਣ ਚ ਰੋਲ ਆ, ਇਹ ਬੁੰਡ ਪੰਗਾ ਮੈਂ ਲੈਣਾ ਵੀ ਐਂ ਬਣੂ, ਐਂ ਬੁਰਾ ਲੱਗੇਗਾ ਉਹ ਕੰਜਰਿਆ। ਤੇ ਨਾ ਸਾਡੇ ਚ ਕੋਈ ਐਂ ਕਿਸੇ ਨੂੰ ਲੋੜ ਪੈ ਗਈ ਬੁੜੀ ਬਣਨ ਤੋਂ ਸੰਗੇ, ਸਾਡੀ ਤਾਂ ਕਿੱਲੇ ਤੇ ਟੰਗੀ ਆ।
ਹਾਂ।
ਸਾਡਾ ਕਿਸੇ ਨਾਲ ਕੋਈ ਤਾਲਮੇਲ ਨਹੀਂ, ਸਾਡੀ ਆਪਦੀ ਜ਼ਿੰਦਗੀ ਦਾ ਸਵਾਦ ਲੈਣੇ।
ਬਾਕੀ ਇੱਕ ਗੱਲ ਐ ਵੀ ਹੈ ਨਾ ਵੀ ਚੰਦ ਤੋਂ ਤਾਂ ਡਰਦੇ ਗੱਲ ਤਾਂ ਨਹੀਂ ਨਾ ਮੋੜਦੇ। ਚੰਦ ਜਦੋਂ ਪਿਆ ਹੁੰਦਾ, ਕਈ ਵਾਰੀ ਨਾਲ ਕੋਈ ਢੂਈ ਲਾ ਕੇ ਬਹਿ ਜਾਂਦਾ, ਕੋਈ ਪਤਾ ਹੀ ਨਹੀਂ ਵੀ ਕਿਸੇ ਨੇ ਉਹ ਫਿਰ ਤਾਂ ਹੀ ਗੱਲਾਂ ਸੁਣਦੀਆਂ, ਕੀ ਲਾਈ ਇੰਨਾ
ਨਹੀਂ, ਨਹੀਂ। ਨਹੀਂ, ਟਾਈ ਰਾਡ ਦੀ ਗੱਲ ਆ, ਤਾਂ ਟਾਈ ਰਾਡ ਤੋਂ ਤਾਂ ਮੰਨ ਲਾ ਵੀ ਸਾਰੇ ਹੀ ਵੱਡੇ ਤੋਂ ਵੱਡਾ ਪਿਆ। ਗੱਲ ਐ ਆ ਵੀ ਉਹ ਬਸ ਮੋਹ ਪਿਆਰ ਦੀ ਗੱਲ ਆ।
ਤੇ ਚੱਲਦੇ ਕਿਉਂ ਇੰਨੇ, ਚੱਲਦੇ ਕਿਉਂ?
ਨਹੀਂ, ਮੋਹ ਦੀ ਗੱਲ ਆ, ਮੋਹ।
ਨਾਲੇ ਮੋਟੇ ਰਾਡ ਨਾਲ ਵੈਲਡਿੰਗ ਲਾਉਂਦਾ।
ਚੱਲਦਾ ਅੱਜ ਕੱਲ ਕੌਣ ਆ ਕਿਸ ਤੋਂ? ਮੈਂ ਕਹਿੰਦਾ ਭਾਵੇਂ ਜੀ ਕਿੱਡਾ ਖੱਬੀ ਖਾਨਾ, ਕੱਲ ਦਾ ਜਵਾਕ ਆ, ਨਹੀਂ ਵਧੀਆ ਕੇ ਪਿਸਤੌਲ ਬੁੰਡ ਤੇ ਮਰੇ, ਕੌਣ ਚੱਲਦਾ ਕਿਸ ਤੋਂ? ਗੱਲ ਆ ਮੋਹ ਦੀ ਗੱਲ ਆ ਬਸ।
ਇਹ ਤਾਂ ਮੋਹ ਪਿਆਰ ਦੀ ਗੱਲ ਹੈ ਬਈ, ਜਿਵੇਂ ਇਹ ਕਹਿ ਦਿੰਦਾ ਅਸੀਂ ਕਰ ਲੈਂਦੇ ਆ, ਵੀ ਜਿਵੇਂ ਵੈਸੇ ਨੇ ਕਹਿ ਤਾ।
ਆਓ ਨਾਲੇ ਟੀਮ ਮੈਂਬਰ ਤਾਂ ਮਤਲਬ ਮਾਸਟਰ ਤਾਂ ਫਿਰ ਇੱਕ ਹੀ ਹੁੰਦਾ।
ਹਾਂ।
ਜੇ ਕਿਸੇ ਦੇ, ਹੁਣ ਮੈਂ ਤਾਂ ਇਹ ਵੀ ਵੇਖਿਆ ਵੀ ਗਰੁੱਪ ਹੁੰਦਾ, ਜਿਵੇਂ ਗਰੁੱਪ ਦੇ ਵਿੱਚ ਚਲੋ ਠੀਕ ਹੈ ਵੀ ਸਾਰਾ ਗਰੁੱਪ ਆਪਾਂ ਸ਼ੁਰੂ ਕਰ ਲਿਆ, ਠੀਕ ਹੈ, ਹੁਣ ਮਾਸਟਰ ਉਹਦਾ ਇੱਕ ਹੋਊਗਾ। ਹੁਣ ਠੀਕ ਹੈ ਪੇਜ ਬਣਾਏ ਆ, ਠੀਕ ਹੈ, ਉਹਦੇ ਵਿੱਚ ਹੌਲੀ ਹੌਲੀ ਮੈਂ ਇਹ ਵੀ ਦੇਖਿਆ, ਮੈਂ ਸਾਡੇ ਉਧਰ ਪਿੰਡਾਂ ਦੇ ਵੱਲ ਵੇਖਿਆ ਜਿਵੇਂ ਵੀ ਵੀਡੀਓ ਨਾਟਕ ਬਣਾਉਣੇ ਸ਼ੁਰੂ ਕਰਤੇ, ਪੇਜ ਸਟੈਂਡ ਹੋ ਗਿਆ, ਬਹੁਤ ਵਧੀਆ ਗਰੋਥ ਕਰ ਰਿਹਾ ਹਨਾ। ਉਹ ਕੀ ਹੈ, ਉਹਨਾਂ ਦੇ ਵਿੱਚ ਬਾਅਦ ਚ ਫਿੱਕ ਪੈ ਜਾਂਦੀ ਹੈ ਵੀ ਯਾਰ ਪੇਜ ਤਾਂ ਇਹਦਾ ਸਟੈਂਡ ਹੋਈ ਜਾਂਦਾ, ਆਪਾਂ ਕੀ ਕਰਦੇ ਆ, ਇਹ ਬਹੁਤ ਵੱਡੀ ਉਹ
ਨਾ ਜੀ, ਸਾਡੇ ਨਾ ਕੋਈ
ਨਹੀਂ, ਸਾਡੇ 'ਚ ਤਾਂ ਨਹੀਂ ਬਈ ਇਹੋ ਜਿਹੀ ਗੱਲ ਹੈਗੀ।
ਨਾ ਕੋਈ ਲੜਿਆ, ਨਾ ਕਦੇ ਕੋਈ ਬੋਲਿਆ।
ਨਾ ਹੀ ਅਸੀਂ ਗੁੱਸਾ ਕਰੀਏ, ਕੋਈ ਕੁਛ ਮਰਜ਼ੀ ਕਹੀ ਜਾਵੇ।
ਸਹੀ ਗੱਲ ਹੈ।
ਸਾਡੇ ਬੰਦਾ ਕੋਈ ਗੁੱਸਾ ਨਹੀਂ ਕਰਦਾ।
ਨਾ ਕੋਈ ਗੁੱਸਾ ਕਰੇ।
ਫਿੱਕ ਦਾ ਸਿਰਾ ਪਵਾਉਂਦਾ ਸਾਰਿਆਂ ਨਾਲੋਂ ਪੈਸਾ।
ਪੈਸਾ।
ਜਿਹੜੀ ਪੈਸੇ ਦੀ ਗੱਲ ਆ, ਕੋਈ 10 ਰੁਪਏ ਆਉਂਦੇ ਆ, ਕਿਉਂ ਜੱਦੀ ਪੁਸ਼ਤੀ ਪਿੰਡ ਦੇ ਆਪਦੇ ਪਰਿਵਾਰਾਂ ਨੇ, ਪਹਿਲੀ ਗੱਲ ਤਾਂ ਸਾਰੇ ਇੱਕ ਦੂਜੇ ਦੀ ਕਬੀਲਦਾਰੀ ਜਾਣਦੇ ਆ।
ਹਾਂਜੀ।
ਦੂਜਾ ਇਹ ਐਂ ਜਾਣਦੇ ਆ ਵੀ ਇਹ ਕਿੰਨੇ ਕੁ ਲੁਕੋ ਲੂ ਜਾਂ ਕਿੰਨੇ ਖਾ ਜੂ।
ਹਾਂ।
ਤੀਜੀ ਗੱਲ, ਆਪਾਂ ਨਾ ਹਿਸਾਬ ਕਿਤਾਬ ਦਾ ਉਹਲਾ ਰੱਖਿਆ। ਮੈਂ ਅੱਜ ਵੀ ਵੀਡੀਓ 'ਚ ਕਹਿੰਦਾ, ਸਾਡੀ ਟੀਮ 'ਚੋਂ ਕੋਈ ਬੰਦਾ ਸਾਰਾ ਹਿਸਾਬ ਕਿਤਾਬ ਫੜ ਲੇ, ਬਸ ਸਾਰਿਆਂ ਦਾ ਖਰਚਾ ਚਲਾਈ ਚੱਲੇ। ਜੇ ਕੋਈ ਸ਼ੱਕ ਆ, ਮੈਂ ਤਾਂ ਆਖਿਆ ਭਾਈ ਕੋਈ ਫੜ ਲਿਓ।
ਕੋਈ
ਇਹ 'ਚ ਕੋਈ ਚੱਕਰ ਨਹੀਂ, ਗੱਲ ਕਰ, ਨਾ ਸਾਡੇ 'ਚ ਫਰਕ ਪਿਆ, ਨਾ ਪੈਣ ਦੇਈਏ।
ਹਾਂ।
ਸਾਰੇ ਮੂਹਰੇ ਆਪਾਂ ਤਾਂ ਕਿਤਾਬ ਵਾਂਗੂ ਖੁੱਲੇ ਆ, ਠੀਕ ਆ, ਤੇ ਨਾ ਆਪਾਂ ਨੂੰ ਇਹ ਕਹਿਣ। ਤੇ ਜੇ ਮੈਂ ਸਿਰਾ 5-4 ਲੱਖ ਖਾ ਵੀ ਜਾਊਂ, ਤੇ ਫਿਰ ਪੇਜ ਹੀ ਖੜ ਕੇ ਵੀ ਪਾਣੀ ਵਾਲੀਆਂ ਬੱਸਾਂ ਪਾ ਲੂੰ।
ਵੀ ਬਾਅਦ ਚ ਕਿੱਥੋਂ ਖਾ ਹਾਂ, ਨਾ
ਫਿਰ ਵੀ ਨਾ ਕੱਲੇ ਤੋਂ ਚੱਲੇ। ਕੱਲੇ ਬੰਦੇ ਕਿੱਥੇ ਚੱਲ ਯਾਰ, ਕੱਲੇ ਤਾਂ ਤੂੰ ਐਂ ਕਰ ਬਾਹਰ ਜੁਗਾੜ ਲੈਣ ਵਗ ਜਾ, ਉਹ ਨਹੀਂ ਲੱਗਦਾ। ਨਿਗਾਹ ਤੇ ਖੜਾਉਣਾ ਪੈਂਦਾ ਵੀ।
ਬਾਕੀ ਬਈ ਯਕੀਨ ਦੀ ਗੱਲ ਹੁੰਦੀ ਹੈ ਯਾਰ, ਸਾਨੂੰ ਯਕੀਨ ਹੈ ਤੇ ਵੀ ਇਹ ਸਾਥੋਂ ਇਹ ਕੋਈ ਓਹਲੇ ਨਹੀਂ ਰੱਖਦਾ।
ਸਹੀ ਗੱਲ ਹੈ, ਬਿਲਕੁਲ ਬਿਲਕੁਲ। ਹਾਂ।
ਫਿਰ ਸਾਨੂੰ ਕਹਿਣ ਦੀ ਲੋੜ ਹੀ ਨਹੀਂ।
ਇੱਕ ਸਾਨੂੰ ਆਹ ਬਹੁਤ ਵੱਡਾ ਸੁੱਖ ਸੀ ਵੀ ਸਾਰੇ ਆਪਦੇ ਜਮੇ ਸਕੇ ਘਰਾਂ ਦੇ ਆ ਗਏ ਤੇ ਇੱਕ ਪਿੰਡ ਦੇ ਆ ਗਏ।
ਹਾਂ।
ਸਾਨੂੰ ਕਿਸੇ ਨੂੰ ਉਡੀਕਣਾ ਨਹੀਂ ਪੈਂਦਾ ਵੀਡੀਓ ਬਣਾਉਂਦੇ।
ਹਾਂ, ਕੋਈ ਬਾਹਰੋਂ ਬੰਦਾ ਲੋੜ ਨਹੀਂ।
ਬਾਹਰੋਂ ਬੰਦੇ ਦੀ ਲੋੜ ਨਹੀਂ।
ਹਾਂ, ਬਸ ਪਰਮਾਤਮਾ ਦੀ ਕਿਰਪਾ।
ਤੇ ਇੱਕ ਆਪਣੇ ਇਹ ਸਾਹਿਬ ਨੂੰ ਉਹਦੇ ਤਾਂ ਚੱਲ ਵੈਲਡਿੰਗ ਵਾਲੀਆਂ ਲਾਤੀਆਂ, ਇੱਧਰ ਇਹਨੂੰ ਰੈਬਨ ਦੀਆਂ ਕਿਵੇਂ ਭੂਰੇ ਜਿਹੇ ਸ਼ੀਸ਼ੇ ਵਾਲੀਆਂ ਦਿੱਤੀਆਂ?
ਇਹਨੂੰ ਐਨਕਾਂ ਨਿਗਾਹ ਘੱਟ।
ਇਹਨੂੰ ਸਾਰਾ ਕੁਝ ਗੋਰਾ ਹੀ ਦੀਂਹਦਾ ਵੀ ਭੂਰੇ।
ਓਏ ਭੈਣ ਦਾ ਯਾਰ, ਐਨਕਾਂ ਦੂਜੀਆਂ ਨੇ, ਹੁਣ ਤੂੰ ਵੀਡੀਓ ਦਾ ਪਾਏ।
ਉਹ ਠੀਕ ਹੈ।
ਤੂੰ ਵੀ ਮਗਰ ਮੂਹਰੇ ਹੱਥ ਰੱਖੀਂ ਕਿਤੇ। ਇਹ ਭੈਣ ਲੁੱਚਾ ਬੁੰਗੀਆਂ ਨੇ
ਲਾਉਂਦਾ।
ਐਵੇਂ ਕਰੀ ਜਾਂਦਾ ਬਾਈ।
ਐਨਕਾਂ ਵਿੱਚ ਦੀ
ਐਵੇਂ ਭੈਣ ਚੋਦ।
ਇਹ ਡਾਕਟਰ ਸੀ ਇੱਕ ਸੁਭਾਅ ਪਿਆ ਉਦੋਂ। ਅਗਲੇ ਨੂੰ ਐਂ ਹੁੰਦਾ ਵੀ ਐਨਕ ਲਾਈਏ, ਭੈਣ ਸਾਰਾ ਕੁਝ ਦੇਖ ਆਉਂਦਾ।
ਡਾਕਟਰ ਕਾਹਦਾ ਸੀ ਇਹ?
ਡਾਕਟਰ ਇਹ ਬਈ ਆਪਣਾ ਬੰਦਿਆਂ ਵਾਲਾ।
ਹਾਂ।
ਬੰਦਿਆਂ ਵਾਲਾ?
ਠੀਕ ਹੈ ਜੀ, ਇਹਨੂੰ ਬੰਦਿਆਂ
ਲੱਗਦਾ ਤੈਨੂੰ ਵੀ ਡਾਕਟਰ ਸੀਗਾ ਇਹ?
2005 ਤੋਂ ਲੈ ਕੇ ਤੇ 2020 ਤੱਕ ਦੁਕਾਨ ਕਰੀ ਹੈ।
ਡਾਕਟਰ ਇਹੋ ਜਿਹਾ ਸੀ, ਟੀਕਾ ਤੂੰ ਕੇਰਾਂ ਲਵਾ ਲਈਂ, ਬੁਖਾਰ 20 ਸਾਲ ਚੜ੍ਹ ਜੇ, ਮੈਂ ਬੈਠਾ। ਝੂਠ ਨਾ ਮੰਨੀਂ ਇਹ ਗੱਲ ਦਾ।
ਨਹੀਂ, ਸਹੀ ਗੱਲ ਹੈ, ਦਵਾਈ ਇਹ ਜੀ ਸੀ।
ਐਡੀ ਤਗੜੀ ਕੀ ਕਹਾਂ।
ਸਾਡੇ ਕੋਲੇ ਕੁੱਲ ਵੈਰਾਈਟੀ ਹੈ ਯਾਰ।
15 ਸਾਲ ਪ੍ਰੈਕਟਿਸ ਕਰੀ ਹੈ, ਫਿਰ ਇਹ ਬੰਦਾ ਕਹਿੰਦਾ ਵੀ ਆਪਾਂ ਆਹ ਇਲਤਾਂ ਕਰਨ ਲੱਗ ਗਿਆ।
ਸਾਡੇ ਨਾਲ ਜੋ ਝੋਲਾ ਇਹਨੇ ਸਾਂਭ ਤਾਂ ਅੰਦਰ ਟੰਗਿਆ ਪਿਆ ਪੇਟੀ ਦੇ ਭਾਈ।
ਇਹ ਦੁਕਾਨਦਾਰੀ ਛੱਡਤੀ। ਨਹੀਂ ਯਕੀਨ ਆਉਂਦਾ ਤੈਨੂੰ ਤਾਲਾ ਖੋਲ ਕੇ ਦੁਕਾਨ ਦਾ, ਹੁਣ ਦੁਕਾਨ
ਨਹੀਂ, ਮਤਲਬ ਵੀ ਜਿਵੇਂ ਕਿੱਲੇ ਤੇ ਸੰਗ ਲਾ ਕੇ ਜਦੋਂ ਇਹਨੇ ਉਦੋਂ ਲਾਸਟ ਰੇਟੋ ਝੋਲਾ ਟੰਗਿਆ ਇਹਨੇ ਕਿੱਲੀ ਤੇ, ਉਦੋਂ ਆਪਦੇ ਇੱਕ ਟੀਕਾ ਬੁਖਾਰ ਵਾਲਾ ਲਾ ਕੇ ਛੱਡਤਾ ਵੀ ਦੂਆ ਦਾ ਆਪਾਂ ਚੜ੍ਹਦਾ ਨਹੀਂ ਤੇ ਝੋਲਾ ਮਾਰੋ ਚਲਾ ਕੇ।
ਦਵਾਈ ਹੋਵੇ।
ਹਾਂ।
ਇਹਨੂੰ ਹਜੇ ਕਹਿੰਦੇ ਅਸੀਂ ਵੀ ਵੇਲੇ ਕੁਵੇਲੇ ਲੋੜ ਪੈਂਦੀ ਆ, ਸਾਡੇ ਰਾਤ ਨੂੰ ਪਿੰਡ ਕੋਈ ਡਾਕਟਰ ਹੈ ਨਹੀਂ।
ਹਾਂ।
ਮੈਂ ਕਿਹਾ ਯਾਰ ਤੂੰ ਦਵਾਈਆਂ ਦੂਈਆਂ ਰੱਖਿਆ ਕਰ, ਕੋਈ ਰਾਤ ਨੂੰ ਕਿਸੇ ਗਰੀਬ ਦਾ ਸਰ ਜਾਂਦਾ ਕਿ ਨਹੀਂ?
ਸਰ ਜਾਂਦਾ, ਸਰ ਜਾਂਦਾ, ਸਹੀ ਗੱਲ।
ਤੇ ਇਹ ਫਿਰ ਘੌਲ ਕਰਦਾ, ਕਹਿੰਦਾ ਜਦੋਂ ਕੰਮ ਹੀ ਛੱਡਤਾ।
ਜਿਵੇਂ ਕਰੋਨਾ ਦੇ ਵਿੱਚ ਆਏ ਸੀ, ਵੱਡੇ ਵੱਡੇ ਡਾਕਟਰ ਆਏ ਸੀਗੇ ਤੇ ਉਦੋਂ ਦੂਜੇ ਪਿੰਡਾਂ ਦੇ ਵਿੱਚ ਝੋਲੇ ਚੱਕ ਡਾਕਟਰ ਹੀ ਕੰਮ ਆਏ ਆ। ਉਹਦੇ ਤੇ ਇੱਕ ਬਾਈਆਂ ਨੇ ਬੋਲੀ ਵੀ ਪਾਈ ਆ ਉਦੋਂ ਆਪਾਂ ਜਿਨ੍ਹਾਂ ਦੀ ਉਹ ਮਲਵਈ ਗਿੱਧੇ ਵਾਲੇ ਦੀ ਪਾਈ ਹੋਈ ਆ, ਰੋਜਰ, ਅਮਨ ਰੋਜਰ ਗਰੁੱਪ ਦੀ। ਉਹਨਾਂ ਨੇ ਬਹੁਤ ਸਾਥ ਦਿੱਤਾ ਝੋਲੇ ਵਾਲਿਆਂ ਤੇ, ਖਾਸ ਕਰਕੇ ਵੀਡੀਓ ਪਾਈ ਆ ਵੀ ਅਖੀਰ ਨੂੰ ਝੋਲਾ ਚੱਕ ਡਾਕਟਰ।
ਸਹੀ ਗੱਲ ਆ ਬਾਈ, ਉਹੀ ਕੰਮ ਆਇਆ।
ਮਾਰਾ ਧੱਬਾ ਲਾਉਂਦੇ ਰਹਿੰਦੇ ਆ।
ਹਾਂ।
ਉਦੋਂ ਤਾਂ ਮਿੱਟੀ ਡਾਕਟਰ ਤਾਂ ਐਡੀ ਦੂਰੋਂ ਦੇਖਦੇ ਸੀ ਮਰੀਜ਼ ਨੂੰ, ਅਸੀਂ ਅਗਲੇ ਦੇ ਘਰੇ ਜਾ ਕੇ ਦਵਾਈ ਦੇ ਕੇ ਆਉਂਦੇ ਸੀਗੇ।
ਘਰੇ ਧੱਪ ਲੱਗਿਆ ਹੁੰਦਾ ਸੀ।
ਇਹਨੇ ਬਹੁਤ ਮਰੀਜ਼ ਬਚਾਏ ਆ। ਹਾਂ।
ਅਧੀਏ ਪਊ ਤਾਂ ਮੈਂ ਕਾਨ ਵੀ ਨਹੀਂ ਜਾਂਦਾ।
ਤਿੰਨੇ ਇੱਕ ਵੱਡੇ ਡਾਕਟਰ ਤੋਂ ਆਪਦੇ ਹੱਥ ਤੇ ਬੁੱਲ ਤੇ ਇਹਦੇ ਪੱਟ ਨੂੰ ਨਹੀਂ ਹਟੇ, ਉਹ ਤਾਂ ਹੁਣ ਗਲੀਸ
ਬੋਲੇ ਆਉਣਾ ਰਾਹ ਚ।
ਉਹ ਯਾਰ ਬਾਈ ਤੂੰ ਦਿਮਾਗ ਲਾ, ਜੇ ਐਡਾ ਡਾਕਟਰ ਹੁੰਦਾ ਇਹਨੇ ਸਾਡੇ ਕੋਲ ਹੀ ਆਉਣਾ ਸੀ। ਮੂੰਹ ਲੱਗਦਾ ਤੈਨੂੰ ਡਾਕਟਰ ਕੌਣ ਦਵਾਈ ਲੈਂਦਾ ਇਹ ਤੋਂ?
ਇਹ ਤਾਂ ਬਾਈ ਦੇਖ ਮੈਂ ਕਰੀਏ ਮਜ਼ਾਕ ਆ।
ਹੋਰ।
ਹਾਂ।
ਤੁਸੀਂ ਵੀਡੀਓ ਚੱਲਦੀ ਰਹਿਣ ਦਿਓ, ਤੈਨੂੰ ਦੁਕਾਨ ਦਾ ਮੈਂ ਬਾਹਰ ਖੁੱਲ ਕੇ ਦਿਖਾਉਂਦਾ, ਜਾਲੇ ਨਾ ਲੱਗੇ ਹੋਣ।
ਹਾਂ।
ਸਾਰਾ ਕੁਝ।
ਕਿਰਾਇਆ ਨਹੀਂ ਦਿੱਤਾ ਅਗਲੇ ਨੇ, ਸਮਾਨ ਵਿੱਚ ਹੀ ਪਿਆ। ਅਗਲੇ ਕਹਿੰਦੇ ਕਿਰਾਇਆ ਦੇ।
ਕਿਰਾਇਆ ਕਿਤੋਂ ਖੁਦਾ ਦੇਵਾਂ ਜਾਂ ਲੱਖ ਦਾ ਤੁਹਾਡੇ ਨਾਲ ਗਿਆ।
ਫੇਰ ਦੇਖ ਲੈ ਡਾਕਟਰ।
ਆਨਾ ਕਮਾਇਆ ਨਹੀਂ ਬਾਈ।
ਤੇ ਨਹੀਂ ਹੁਣ ਮਤਲਬ ਤੇਰਾ ਕੋਈ ਰਕਮ ਬਹੁਤ ਤਗੜੀ ਰੁਕੀ ਵੀ ਹੈ ਪਿੰਡ 'ਚ ਵੀ ਇੰਨੀ
ਬਹੁਤ ਜ਼ਿਆਦੇ।
ਯਕੀਨ ਨਹੀਂ ਮੰਨਣਾ, ਪੰਜ ਭਰੇ ਪਏ ਆ, ਘੱਟੋ ਘੱਟ 4 ਲੱਖ ਰੁਪਏ।
ਹੋਊਗਾ। ਹਾਂ, 4 4.5 ਲੱਖ ਰੁਪਇਆ।
ਪਿੰਡ ਆ ਮੱਲੜੀ ਦੇ ਕੋਲੇ ਆ। ਰੋੜੀ ਹਲਕੇ ਚ।
ਮਤਲਬ ਫਿਰ ਤਾਂ ਕੁੱਲ ਮਿਲਾ ਕੇ ਆਏ ਆ ਵੀ ਇਹ ਜਿਹੜਾ ਆਪਣਾ ਆਪਣਾ ਪੇਜ ਚੱਲਦਾ ਹੈ, ਉਦੋਂ ਤੋਂ ਫਿਰ ਤੈਨੂੰ ਜਿੱਦਣ ਉਹ ਪੈਸੇ ਆ ਗਏ, 4 ਲੱਖ ਤੇਰਾ ਆ ਗਿਆ ਇਕੱਠਾ, ਫਿਰ ਤੈਨੂੰ ਇਹਨਾਂ ਤੋਂ ਲੈਣ ਲੂਣ ਦੀ ਲੋੜ ਨਹੀਂ ਫਿਰ ਤਾਂ ਉੱਤੋਂ ਹੀ ਚਲਾ ਚਲਾ।
ਨਾ, ਨਾ।
ਉਹ ਤਾਂ ਜਾਣ ਕੇ ਰੱਖਿਆ, ਦੁੱਧ ਪੀਂਦੇ ਆ ਯਾਰ ਵੀ ਅੜੇ ਥੋੜੇ ਲਿਆ।
ਮੈਂ ਸਾਰਾ ਮੈਂ ਜਾਣਾ ਹੀ ਛੱਡਤਾ।
ਜਦੋਂ ਇਹਨੂੰ ਲੋੜ ਹੁੰਦੀ ਇੱਕ ਦੋ ਘਰ ਮੰਗ ਲਿਆਉਂਦਾ।
ਉੱਥੋਂ ਬਾਈ ਕੁੱਟ ਕੇ ਕੱਢਤਾ, ਸਾਡੇ ਪਿੰਡ ਆ ਕੇ ਕਰ ਲਈ ਦੁਕਾਨ, ਇੱਥੇ ਦੀ ਫੌਜ ਪਿਆ ਹੁਣ ਇੱਧਰ ਆ ਗਿਆ।
ਲੈ ਬਾਈ ਨੂੰ ਚੱਲਦੀ ਵੀਡੀਓ ਜੇ ਮੈਂ ਫੋਨ ਲਾ ਕੇ ਦੇਣਾ ਉਸ ਪਿੰਡ ਦੇ ਬੰਦੇ ਦਾ, ਯਕੀਨ ਆ ਜੂਗਾ।
ਹਾਂ।
ਐ ਤਾਂ ਬਾਈ ਇੱਕ ਬੰਦਾ ਤਾਂ ਕਰੂਗਾ ਨਾ, ਸਾਰੇ ਪਿੰਡ ਨਾਲ ਸਾਰਾ ਪਿੰਡ ਕੁੱਟ ਕੇ ਕੱਢਿਆ ਬਾਈ ਉੱਥੋਂ ਯਾਰ।
ਕੁੱਟ ਕੇ ਕੱਢਿਆ।
ਆਪ ਹੀ ਦੱਸੂ ਯਾਰ, ਦੱਸ ਕੱਢਿਆ।
ਤੂੰ ਬਈ ਯਾਰ ਨਾ ਪਾਣੀ ਵਾਲੇ ਟੀਕੇ ਲਾਇਆ ਕਰ।
ਫਿਰ ਉਹੀ ਤਾਂ ਗੱਲ ਹੈ।
ਬਾਈ ਇਹ ਤਾਂ ਮੈਂ ਭੈਣ ਜਾਈ ਜਾਂਦੇ ਆ, ਦੇਖ ਜਿੰਨੀਆਂ ਗੱਲਾਂ ਉਹਨੇ ਮੂੰਹ, ਜਿੰਨੀਆਂ ਉਹਨੀਆਂ ਗੱਲਾਂ।
ਜਾਈ ਜਾਂਦੇ ਆ। ਬਾਈ ਯਾਰ ਤੂੰ ਆਪ ਦੱਸ, ਇੱਥੇ ਬੰਦਾ ਤੈਨੂੰ ਲੱਗਦਾ ਵੀ ਡਾਕਟਰ ਸੀ ਇਹ?
ਉਹ ਤਾਂ ਹੀ ਤਾਂ ਮੈਂ
ਨਹੀਂ ਗੱਪ ਨਾ ਮਾਰੀ।
ਹੁਣ ਤਾਂ ਲੱਗਦਾ ਭੂਤਾ।
ਨਹੀਂ, ਨਹੀਂ। ਉਹਨੇ ਲੱਗਦਾ ਤਾਂ ਹੀ ਮੈਂ ਤਾਂ ਓਹੋ ਮੈਨੂੰ ਤਾਂ ਹੀ ਯਕੀਨ ਨਹੀਂ ਆਇਆ,
ਹੁਣ ਤਾਂ ਭੂਤਾਂ ਵਰਗਾ ਲੱਗਦਾ ਮੈਂ।
ਹਾਂ।
ਤਵਾਖਿਆ ਜਿਹਾ ਲੱਗਦਾ ਤਾਂ ਹੀ।
ਕਰਦੇ ਨਹੀਂ ਕੋਈ ਹੈ, ਕਿਹੜਾ ਡਾਕਟਰ ਸੀ ਯਾਰ?
ਮੈਂ ਤਾਂ ਹੀ ਪੁੱਛਿਆ ਬਾਈ ਯਾਰ। ਇੱਕ ਬਈ
ਸ਼ਰਟਾਂ ਮੇਰੇ ਬੂਟ ਛੂਟ ਸਾਰਾ ਕੁਝ ਸਾਹਮਣੇ ਪਿਆ ਹੋਵੇ।
ਇੱਕ ਆਪਦੇ ਨਾਲ ਦੀਆਂ ਤਵਾਖੀ ਇਹ ਰੰਗ ਦੀਆਂ ਐਨਕਾਂ ਲਾ ਲਈਆਂ ਕਾਲੀਆਂ, ਆ ਮੰਨੀ ਜਾਂਦਾ ਬੈਸ ਕਹਿੰਦਾ ਵੀ ਗੱਲ
ਇਹਨੂੰ ਐ ਸੋਹਣਾ ਲੱਗਦਾ ਮੈਂ।
ਨਹੀਂ, ਮੈਂ ਛੱਡਤਾ ਸਾਰਾ ਕੁਝ, ਉਧਰ ਗਏ ਬਾਗ, ਉਧਰ ਗਏ ਬਾਜ਼ਾਰ ਜਾਂਦੇ।
ਉਧਰ ਕਿਉਂ ਅਗਲੇ ਨੇ ਕੁੱਟ ਕੇ ਕੱਢਿਆ।
ਮਗਰ ਝੋਲਾ ਨਹੀਂ ਆਇਆ, ਮਤਲਬ ਆਪਣਾ ਵੀ ਜਿੱਧਰ ਬਾਣੀਆਂ ਗਿਆ ਉਧਰ ਬਾਜ਼ਾਰ ਗਿਆ ਵੀ ਤੇਰੀਆਂ ਸਰਿੰਜਾਂ।
ਸਾਡੇ ਪਿੰਡ ਦਾ ਖਰ ਬਹੁਤ ਜ਼ੋਰ ਲਾਇਆ ਸੀ ਵੀ ਤੂੰ ਦੁਕਾਨ ਕਰ।
ਹਾਂ।
ਕੰਜਰ ਦਾ ਮੰਨੇ ਹੀ ਨਹੀਂ, ਡਾਕਟਰ ਤਾਂ ਚੰਗਾ ਸੀ।
ਬਾਈ ਮੈਂ ਜਦੋਂ ਕੰਮ ਹੀ ਹੈ ਪਾ ਛੇ ਲੈ ਯਾਰ।
ਜਦੋਂ ਮਰੀਜ਼ ਹੀ ਨਹੀਂ ਆਇਆ ਫਿਰ ਕੀ ਕਰੇ ਹੁਣ?
ਨਹੀਂ ਹੁਣ ਮਤਲਬ ਇਹ ਤੈਨੂੰ ਬੁਖਾਰ ਚੜਦਾ, ਤੂੰ ਟੀਕਾ।